ਮਿਲਾ ਕੇ ਜਿਹੜੀਆਂ ਗੱਲਾਂ ਅਸੀਂ ਪੜ੍ਹਦੇ ਪੜ੍ਹਾਉਂਦੇ ਰਹੇ, ਜਦੋਂ ਪ੍ਰਵਾਸੀ ਸਾਹਿਤ ਬਾਰੇ ਪੜ੍ਹਦੇ ਸੀ, ਪੀੜ੍ਹੀ ਪਾੜਾ, ਅਲਗਾਵ, ਹੋਰ ਕੀ ਸੀ, ਹੈਂ ਨਸਲ, ਹਾਂ, ਚਾਰ ਪੰਜ ਲਫ਼ਜ਼ ਹੁੰਦੇ ਸੀ, ਆਹ ਹੀ ਹੁੰਦਾ ਸੀ। ਦਰਅਸਲ ਉੱਥੇ ਜਾ ਕੇ ਪਤਾ ਲੱਗਦਾ ਵੀ ਹੁਣ ਆਹ ਗੱਲਾਂ ਤਾਂ ਰਹੀਆਂ ਨਹੀਂ, ਨਾ ਕੋਈ ਪੀੜ੍ਹੀ ਪਾੜਾ, ਨਾ ਕੋਈ ਭੂਵੇ ਹੈ। ਇਹ ਜਿਹੇ ਜਿਹੜੇ ਲਫ਼ਜ਼ ਨਾ ਠਾਹ ਦੇ ਕੇ ਲਿਖ ਦਿੰਦੇ ਸੀ ਪਰ ਪ੍ਰਵਾਸੀ ਸਾਹਿਤ ਬਾਰੇ। ਗੱਲ ਤਾਂ ਜਿਹੜੀਆਂ ਪ੍ਰੋਬਲਮਸ ਨੇ ਨਾ, ਸਮੱਸਿਆਵਾਂ, ਉਹ ਇੰਨੀਆਂ ਸਟਲ ਨੇ, ਜ਼ਾਹਰੀ ਤੌਰ 'ਤੇ ਕੋਈ ਪ੍ਰੋਬਲਮ ਨਹੀਂ ਹੈ। ਜਿਹੜੀਆਂ ਸਟਲ, ਜਿਹੜੀਆਂ ਨਾ ਬੜੇ ਸੰਵੇਦਨਸ਼ੀਲ ਜਿਹੜੇ ਵਿਅਕਤੀ ਨੇ ਨਾ, ਉਹੀ ਮਹਿਸੂਸ ਕਰ ਸਕਦੇ ਨੇ ਵੀ ਬਸ ਤਾਂ ਤੁਹਾਡੀ ਹੋਈ ਪਈ ਹੈ ਉੱਥੇ, ਮੰਨੋ ਚਾਹੇ ਨਾ ਮੰਨੋ। ਫਾਇਦੇ ਸਹੂਲਤਾਂ ਤੁਹਾਨੂੰ ਇੰਨੀਆਂ ਮਿਲ ਗਈਆਂ ਬਹੁਤ।
ਤੁਹਾਡਾ ਮੋਹ, ਤੁਹਾਡੀ ਮਿੱਟੀ ਦਾ ਮੋਹ ਤਾਂ ਖਿੱਚ ਕੇ ਲਿਆਉਂਦਾ ਹੀ ਹੈ ਨਾ ਜੀ।
ਹਾਂਜੀ, ਯੈਸ, ਤੁਸੀਂ ਬਸ ਗੱਲ ਪਰ ਉਹ ਜਿਹੜੀਆਂ ਗੱਲਾਂ ਨੇ ਨਾ, ਉਹਦੇ ਵਾਸਤੇ, ਉਹਦੇ ਅਧਿਐਨ ਲਈ ਜਿਹੜਾ ਸਾਡਾ ਪ੍ਰਵਾਸੀ ਸਾਹਿਤ ਸ਼ਾਸਤਰ ਹੈ ਨਾ, ਉਹਦੇ ਜਿਹੜੇ ਚੌਕਟੇ ਜਿਹੇ ਬਦਲਣੇ ਪੈਣਗੇ ਤੇ ਅਜੇ ਕੰਮ ਦੀ ਬਹੁਤ ਲੋੜ ਹੈ।
ਆਪਣੀ ਮਿੱਟੀ ਦਾ ਮੋਹ ਤਾਂ ਖਿੱਚ ਕੇ ਲਿਆਉਂਦਾ ਆ, ਉਹਦੇ ਵਿੱਚ ਤਾਂ ਕੋਈ ਮੁਸ਼ਕਲ ਨਹੀਂ।
ਮੈਂ ਜ਼ਿਆਦਾ ਪਰ ਮੈਂ ਸਿਰਫ ਕੋਈ ਪ੍ਰਧਾਨਗੀ ਭਾਸ਼ਣ ਨਹੀਂ ਦੇਣਾ। ਮੈਂ ਵਿਸ਼ੇਸ਼ ਤੌਰ ਤੇ ਜਿਹੜਾ ਦੇਵ ਹੈ ਨਾ ਸਾਡਾ, ਸਵਿਟਜ਼ਰਲੈਂਡ ਰਹਿੰਦਾ ਹੈ, ਉਹਦੀਆਂ ਜਿਹੜੀਆਂ ਸਤਰਾਂ ਨੇ, ਮੇਰਾ ਖਿਆਲ ਤੁਹਾਡੇ ਵਿੱਚੋਂ ਸਾਰਿਆਂ ਨੇ ਸੁਣੀਆਂ ਨੇ। ਮੈਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ ਅੱਜ ਦੇ ਹਵਾਲੇ ਨਾਲ ਜੋ ਪ੍ਰਵਾਸੀ ਸਾਹਿਤ ਹੈ। ਮੈਂ ਤੁਹਾਨੂੰ ਨਾ ਉਹ ਸਤਰਾਂ ਪੜ੍ਹ ਕੇ ਸੁਣਾਉਣਾ, ਬਸ ਇਹੀ ਮੇਰਾ ਪ੍ਰਧਾਨਗੀ ਭਾਸ਼ਣ ਹੈ। ਪਰਿਵਾਰ ਨੇ ਮੇਰੇ ਅੱਖਰਾਂ ਨੂੰ ਖੋਰਿਆ ਨਹੀਂ, ਮੈਂ ਉਦਰੇਵਿਆਂ ਦੇ ਹਨੇਰਿਆਂ 'ਚ ਹੌਕਿਆਂ ਦੀ ਨੀਂਦ ਨਹੀਂ ਸੌਂਦਾ। ਨਹੀਂ, ਮੈਂ ਤਰਸ ਭਰਿਆਂ ਦੀ ਜ਼ਿਹਨੀ ਕੰਗਾਲੀ ਦਾ ਝੰਡਾ ਵੀ ਨਹੀਂ। ਮੈਨੂੰ ਕਿਸੇ ਨਹੀਂ ਕਿਹਾ ਸੀ ਜਲਾਵਤ ਜਲਾਵਤਨ ਹੋਣ ਲਈ ਸਰਦਲੋਂ। ਮੇਰੀ ਮਿੱਟੀ ਲਗਾਤਾਰ ਤੁਰ ਰਹੇ ਪੈਰਾਂ ਦਾ ਸਿਰਨਾਵਾਂ ਹੈ। ਪ੍ਰਵਾਸ ਸਵਾਏ ਦੇ ਜਾਗਣ ਦੀ ਸੁਗਾਤ, ਪ੍ਰਵਾਸ ਸਵਾਏ ਦੇ ਜਾਗਣ ਦੀ ਸੁਗਾਤ, ਜੋ ਇੱਕ ਅਜਿਹਾ ਕੈਦਖਾਨਾ ਵੀ ਜਿਸ ਦੀਆਂ ਸੀਖਾਂ ਆਪਣੇ ਹੀ ਮੱਥੇ 'ਚ ਅੰਦਰ ਵੱਲ ਨੂੰ ਉੱਗੀਆਂ ਹੁੰਦੀਆਂ। ਬਸ ਮੈਂ ਹੋਰ ਕੁਝ ਨਹੀਂ ਕਹਿਣਾ। ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਹੈ।